ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵੀਡੀਓ ਵੇਖੀ ਮੈਂ ਸੋਸ਼ਲ ਮੀਡੀਆ ਤੇ ਹੀ, ਕੋਈ ਜਸਵੰਤ ਸਿੰਘ ਨਾਮੀ shikh dharam ਦਾ ਪ੍ਰਚਾਰਕ ਆਪਣੇ ਆਪ ਨੂੰ SGPC ਵੱਲੋਂ ਥਾਪਿਆ ਗਿਆ ਪ੍ਰਚਾਰਕ ਦੱਸਦਾ, ਤੇ ਉਹ ਕਹਿੰਦਾ ਕਿ ਮੈਂ ਮੇਰੇ ਮਜ਼੍ਹਬੀ ਸਿੰਘ ਭਰਾਵਾਂ ਨੂੰ ਰੋਜ਼ਾਨਾ ਬੇਨਤੀ ਕਰਦਾ, ਹੱਥ ਜੋੜਦਾ, ਮੱਥੇ ਟੇਕਦਾ ਉਹਨਾਂ ਨੂੰ ਕਿ ਭਰਾਵੋ, ਤੁਸੀਂ ਐਤਵਾਰ ਨੂੰ ਜਿਹੜੀਆਂ ਥਾਵਾਂ ਤੇ ਜਾਂਦੇ ਜੇ, ਜਾਣਾ ਬੰਦ ਕਰ ਦਿਓ। ਜਿਹੜਾ ਮਾਣ ਸਤਿਕਾਰ ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਆ, ਉਹ ਕਿਸੇ ਹੋਰ ਨੇ ਨਹੀਂ ਬਖਸ਼ਣਾ, ਨਾ ਹੀ ਦੇ ਸਕਣਾ। ਬੜੀ ਚੰਗੀ ਗੱਲ ਆ। ਪਰ ਮੈਂ ਉਸ ਪ੍ਰਚਾਰਕ ਨੂੰ ਇਹ ਪੁੱਛਣਾ ਚਾਹੁੰਦਾ ਕਿ ਉਹ ਲੋਕ shikh dharam ਛੱਡ ਕੇ ਕਿਉਂ ਦੂਜੀਆਂ ਥਾਵਾਂ ਤੇ ਐਤਵਾਰ ਨੂੰ ਜਾਂਦੇ ਨੇ? ਕਦੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ? ਮੈਂ ਦੱਸਦਾ, ਕਿਉਂਕਿ ਤੁਹਾਡੇ ਜਿਹੜੇ ਘੜਾਮ ਚੌਧਰੀ ਨੇ, ਗੁਰਦੁਆਰਿਆਂ ਤੇ ਕਾਬਜ਼ ਨੇ, ਉਹ ਜਦੋਂ ਉਹਨਾਂ ਦੇ ਨਾਲ ਜਾਤੀ ਵਿਤਕਰਾ ਕਰਦੇ ਨੇ, ਉਹ ਗੁਰੂ ਘਰ ਆਇਆਂ ਨੂੰ ਜਲੀਲ ਕਰਦੇ ਨੇ, ਵੱਖਰੇ ਭਾਂਡੇ ਰੱਖਦੇ ਨੇ ਬਹੁਤ ਥਾਵਾਂ ਤੇ। ਉਹ ਫਿਰ ਕਿੱਧਰ ਜਾਣ ਬਈ? ਜੇ ਤੁਹਾਨੂੰ ਰੱਬ ਚਾਹੀਦਾ, ਰੱਬ ਤੇ ਫਿਰ ਉਹਨਾਂ ਨੂੰ ਵੀ ਚਾਹੀਦਾ। ਕਦੇ ਆਖਿਆ ਉਹਨਾਂ ਨੂੰ, ਕਦੇ ਉਹਨਾਂ ਬਾਰੇ ਬੋਲੇ ਜੇ ਕਿ ਜਿਹੜੇ ਮਜ਼੍ਹਬੀ ਸਿੱਖ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਲਾਡਲੇ ਤੇ shikh dharam ਦਾ ਮਹਿਲ ਉਸਾਰਨ ਵਾਲੇ, ਉਹਨਾਂ ਦੀਆਂ ਹੱਡੀਆਂ ਤੇ shikh dharam ਦਾ ਜਿਹੜਾ ਮਹਿਲ ਦੀ ਨੀਂਹ ਰੱਖੀ ਗਈ ਸੀ, ਕਦੇ ਪੁੱਛਿਆ ਜੇ ਉਹਨਾਂ ਘੜਾਮ ਚੌਧਰੀ ਨੂੰ ਕਿਉਂ ਉਹਨਾਂ ਨਾਲ ਇੱਦਾਂ ਦਾ ਵਰਤਾਓ ਕਰਦੇ ਜੇ? ਕਦੀ ਤੁਸੀਂ ਹੋਕਾ ਦਿੱਤਾ ਕਿ ਕੋਈ ਕਿਸੇ ਤਰ੍ਹਾਂ ਦਾ ਭੇਦਭਾਵ ਨਹੀਂ ਹੋਣਾ ਚਾਹੀਦਾ? shikh dharam ਦਾ ਤੁਸੀਂ ਨਾਸ ਕਰਤਾ, ਬੇੜਾ ਗਰਕ ਕਰਤਾ ਭੇਦਭਾਵ ਕਰ ਕਰਕੇ। ਅਗਲੀ ਗੱਲ ਕਹਿੰਦਾ ਕਿ ਚਮਕੌਰ ਗੜ੍ਹੀ ਦਾ ਇਤਿਹਾਸ ਪੜ੍ਹੋ। ਚਮਕੌਰ ਗੜ੍ਹੀ ਦੇ ਵਿੱਚ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਗੜ੍ਹੀ ਛੱਡਣੀ ਸੀ ਤੇ ਜਿਹੜੀ ਕਲਗੀ ਸੀ, ਉਹ ਤੁਹਾਡੇ ਵਡੇਰੇ ਬਾਬਾ ਸੰਗਤ ਸਿੰਘ ਦੇ ਸਿਰ ਤੇ ਟੰਗ ਕੇ ਗਿਆ ਸੀ। ਉਹ ਲੱਖ ਦੀ ਲਾਹਨਤ ਤੇਰੀ ਇਹੋ ਜਿਹੀ ਸ਼ਬਦਾਵਲੀ ਤੇ। ਚਿੱਟਾ ਤੇਰਾ ਦਾੜ੍ਹਾ, ਸਿਆਣੀ ਉਮਰ ਆ ਤੂੰ ਤੇ ਸ਼ਰਮ ਨੂੰ ਹੱਥ ਮਾਰ। ਕਾਹਦਾ ਪ੍ਰਚਾਰਕ ਆ ਤੂੰ? ਕਿਹੜਾ, ਕੀ ਵੇਖ ਕੇ ਤੇਰੇ 'ਚ ਕੀ ਦਿਸਿਆ SGPC ਨੂੰ ਜਿਹੜਾ ਤੈਨੂੰ ਪ੍ਰਚਾਰਕ ਲਾ ਤਾ? ਕੀ ਤੂੰ ਇਹ ਨਿਰਾਦਰ ਨਹੀਂ ਕਰ ਰਿਹਾ ਗੁਰੂ ਗੋਬਿੰਦ ਸਿੰਘ ਦਾ, ਉਹਨਾਂ ਦੇ ਪੋਸ਼ਾਕੇ ਦਾ, ਕਲਗੀ ਦਾ? ਤੇ ਅਗਲੀ ਗੱਲ, ਤੂੰ ਮਜ਼੍ਹਬੀ ਸਿੰਘਾਂ ਨੂੰ ਇਤਿਹਾਸ ਬਾਰੇ ਜਾਣਨ ਦੀ ਗੱਲ ਕਰਦਾ, ਇਤਿਹਾਸ ਤੇ ਪੜ੍ਹਨ ਦੀ ਤੈਨੂੰ ਲੋੜ ਆ।
ਕਹਿਣਾ ਕਿ ਬਾਬਾ ਸੰਗਤ ਸਿੰਘ ਦੇ ਸਿਰ ਤੇ ਕਲਗੀ ਟੰਗੀ ਸੀ। ਪਹਿਲੀ ਗੱਲ ਤਾਂ ਇਹ ਵੀ ਕਲਗੀ ਸਜਾਈ ਜਾਂਦੀ ਹੈ, ਕਲਗੀ ਸਜਾਈ ਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ, ਤੇ ਸਜਾਈ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਸਿਰ ਤੇ ਸੀਗੀ। ਤੁਸੀਂ ਕਿਉਂ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਜੇ? ਕਿਉਂ ਵਾਰ-ਵਾਰ ਇੰਨੀਆਂ ਕੋਝੀਆਂ ਜਿਹੜੀਆਂ ਉਦਾਹਰਨਾਂ ਤੁਸੀਂ ਸਾਹਮਣੇ ਬਣ ਕੇ ਆਉਂਦੇ ਜੇ ਕਿ ਸਾਨੂੰ ਬੋਲਣ ਲਈ ਮਜਬੂਰ ਹੋਣਾ ਪੈਂਦਾ? ਮੈਂ ਸਿਰਫ ਤੇਰੀ ਉਮਰ ਦਾ ਲਿਹਾਜ਼ ਕਰ ਰਿਹਾ, ਨਹੀਂ ਤੇ ਤੈਨੂੰ ਜਵਾਬ ਦੇਣ ਲਈ ਮੇਰੇ ਕੋਲ ਹੋਰ ਵੀ ਬੜੇ ਤਰੀਕੇ ਦੇ ਸ਼ਬਦ ਹੈਗੇ। ਲਾਹਨਤੀਓ, ਨਾ ਇੱਦਾਂ ਕਰਿਆ ਕਰੋ। ਮਜ਼੍ਹਬੀ ਸਿੱਖਾਂ ਦਾ ਇਤਿਹਾਸ ਸਿਰਮੌਰ ਇਤਿਹਾਸ ਆ, ਮਾਣ ਮੱਤਾ ਇਤਿਹਾਸ ਆ, ਬੜਾ ਅਮੀਰ ਵਿਰਸਾ ਆ, ਤੇ ਤੁਸੀਂ ਵਾਰ-ਵਾਰ ਕੋਈ ਨਾ ਕੋਈ ਨਵੀਂ ਛੇੜਛਾੜ, ਕੋਈ ਨਾ ਕੋਈ ਨਵਾਂ ਹੀ ਸੱਪ ਕੱਢ ਮਾਰਦੇ ਜੇ। ਥੱਕ ਗਏ ਅਸੀਂ ਕਹਿ ਕਹਿ ਕੇ ਤੁਹਾਨੂੰ, ਸਮਝਾ ਸਮਝਾ ਕੇ, ਤੁਹਾਨੂੰ ਸਬੂਤ ਦੇ ਦੇ ਕੇ, ਪਰ ਨਹੀਂ, ਤੁਸੀਂ ਉਹ ਕੁੱਤੇ ਦੀਆਂ ਪੂਛਾਂ ਜੇ ਜਿਹੜੀਆਂ ਕਦੀ ਸਿੱਧੀਆਂ ਨਹੀਂ ਹੋ ਸਕਦੀਆਂ। ਤੂੰ ਮਜ਼੍ਹਬੀ ਸਿੰਘਾਂ ਨੂੰ ਕਹਿੰਦਾ, ਸਾਨੂੰ ਕਹਿੰਦਾ ਇਤਿਹਾਸ ਜਾਣ, ਤੈਨੂੰ ਕੀ ਪਤਾ ਇਤਿਹਾਸ ਬਾਰੇ? ਚਮਕੌਰ ਗੜ੍ਹੀ ਦੇ ਆਖਰੀ ਸ਼ਹੀਦ ਸੀਗੇ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਮਸਤਕ ਤੇ ਜਿਹੜੀ ਸੀ ਕਲਗੀ ਤੇ ਉਹਨਾਂ ਨੇ ਸਜਾਈ ਸੀਗੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਜਦੋਂ ਤੈਨੂੰ ਇਹ ਸਭ ਬਾਰੇ ਇੱਕ ਮਜ਼੍ਹਬੀ ਸਿੰਘ ਕੌਮ ਦੇ ਜਾਗਦੀ ਜ਼ਮੀਰ ਵਾਲੇ ਸੁਘੜ ਸਿਆਣੇ ਕਿਸੇ ਮਹਾਂਪੁਰਖ ਨੇ ਤੈਨੂੰ ਫੋਨ ਲਾਇਆ ਤੇ ਤੂੰ ਉਹਦੇ ਨਾਲ ਅੱਗੋਂ ਮਾਫ਼ੀ ਜ਼ਰੂਰ ਮੰਗੀ ਆ, ਪਰ ਸਹੀ ਢੰਗ ਨਾਲ ਜਵਾਬ ਦੇਣ ਦੀ ਬਜਾਏ ਤੂੰ ਆਪਣੇ ਮੁੰਡੇ ਨਾਲ ਗੱਲ ਕਰਾਉਣ ਡਿਆ ਤੇ ਤੇਰਾ ਮੁੰਡਾ ਅੱਗੋਂ ਕਹਿੰਦਾ ਕਿ ਭਾਈ ਸਾਹਿਬ, ਤੁਸੀਂ ਦਰਬਾਰ ਸਾਹਿਬ ਆ ਜਾਓ, ਆ ਕੇ ਤੇ ਮੇਰੇ ਪਿਓ ਨੂੰ ਫਾਹੇ ਲਾ ਲਓ। ਇਹ ਕੋਈ ਜਵਾਬ ਆ? ਮਤਲਬ ਮੰਨਣਾ ਨਹੀਂ ਗਾ ਕਿ ਅਸੀਂ ਗਲਤ ਹਾਂ। ਜੋ ਅਸੀਂ ਕਹਿ ਤਾ, ਤੁਹਾਡੇ ਮੁਤਾਬਕ ਜੋ ਅਸੀਂ ਕਹਿ ਤਾ ਉਹੀ ਠੀਕ ਆ। ਦੁਰ ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਪ੍ਰਚਾਰਕਾਂ ਦੇ। ਤੇ ਰਹੀ ਗੱਲ ਉਹ ਫਾਹੇ ਲਾਉਣ ਦੀ, ਜੇ ਇੱਦਾਂ ਦਾ ਹੀ ਕੰਮ ਚੱਲਦਾ ਰਿਹਾ ਤਾਂ ਫਿਰ ਬੜਾ ਫਾਹਾ ਵੀ ਲਾਇਆ ਜਾਊਗਾ। ਇਹ ਕੋਈ ਵੱਡੀ ਗੱਲ ਨਹੀਂ ਗੀ। ਸਾਡੇ ਲੋਕ ਧਰਮ ਲਈ ਬਹੁਤ ਪੁਰਾਣੇ ਸਮੇਂ ਤੋਂ ਹੀ ਜੂਝਦੇ ਆਏ ਆ, ਲੜਦੇ ਆਏ ਆ ਤੇ ਮਰਦੇ ਆਏ ਆ। ਜੇ ਤੁਸੀਂ ਆਪਣੀ ਜ਼ਬਾਨ ਨੂੰ ਨਾ ਸੁਧਾਰਿਆ, ਦਿਮਾਗ ਨੂੰ ਨਾ ਦਰੁਸਤ ਕੀਤਾ, ਤੇ ਭਾਈ ਫਾਹਾ ਵੀ ਲੱਗ ਜੂਗਾ। ਇਸ ਕਰਕੇ ਅਕਲ ਨੂੰ ਹੱਥ ਮਾਰੋ, ਕੁਝ ਵੀ ਬੋਲਣ ਤੋਂ ਪਹਿਲਾਂ ਪਹਿਲਾਂ ਇਤਿਹਾਸ ਪੜ੍ਹ ਲਿਆ ਕਰੋ, ਤੇ ਨਹੀਂ ਤੇ ਨਹੀਂ ਜ਼ਰੂਰਤ ਸਾਡਾ ਇਤਿਹਾਸ ਦੱਸਣ ਦੀ। ਅਸੀਂ ਖੁਦ ਚੰਗੀ ਤਰ੍ਹਾਂ ਜਾਣੂ ਹਾਂ ਸਾਡੇ ਇਤਿਹਾਸ ਤੋਂ।
ਸੋ ਸੰਗਤ ਜੀ, ਸ਼ੇਅਰ ਕਰੋ ਇਸ ਵੀਡੀਓ ਨੂੰ ਤੇ ਵੱਧ ਤੋਂ ਵੱਧ ਉਸ ਪ੍ਰਚਾਰਕ ਨੂੰ ਲਾਹਨਤਾਂ ਪਾਓ ਤਾਂ ਕਿ ਉਹਦੀਆਂ ਅੱਖਾਂ ਖੁੱਲ੍ਹਣ ਤੇ ਅੱਗੇ ਤੋਂ ਜਦੋਂ ਵੀ ਕਿਤੇ ਉਹ ਮਜ਼੍ਹਬੀ ਸਿੰਘਾਂ ਬਾਰੇ ਬੋਲੇ ਤੇ ਪੂਰਾ ਨਾਪ ਤੋਲ ਕੇ ਤੇ ਇਤਿਹਾਸ ਪੜ੍ਹ ਕੇ ਤੇ ਸਹੀ ਢੰਗ ਨਾਲ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।